ਦੋਵੇਂ ਹੱਥ ਜੋੜ ਕੇ ਬੁਲਾਈ ਫਤਿਹ ਕਰੋ ਜੀ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲੇ, ਇੱਕ ਪੰਜਾਬੀ ਦਾ ਸ਼ਾਇਰ ਬੜੀਆਂ ਸੋਹਣੀਆਂ ਸਤਰਾਂ ਲਿਖਦਾ ਏ। ਉਹ ਕਹਿੰਦਾ ਹੈ ਕਿ ਜੋ ਕੰਡਿਆਂ ਤੇ ਹੱਸਦੇ ਨੇ ਉਹ ਗੁਲਾਬ ਹੁੰਦੇ ਨੇ, ਜੋ ਕੰਡਿਆਂ ਤੇ ਹੱਸਦੇ ਨੇ ਉਹ ਗੁਲਾਬ ਹੁੰਦੇ ਨੇ, ਉਹ ਕੌਮ ਦੇ ਮੁਖੜੇ ਤੇ ਸ਼ਵਾਬ ਹੁੰਦੇ ਨੇ। ਪੂਜਦਾ ਹੈ ਸਾਰਾ ਜ਼ਮਾਨਾ ਸ਼ਹੀਦਾਂ ਨੂੰ, ਉਹਨਾਂ ਦੇ ਖੂਨ ਦੇ ਵਿੱਚੋਂ ਪੈਦਾ ਇਨਕਲਾਬ ਹੁੰਦੇ ਨੇ। ਸਾਡੀ ਕੌਮ ਦੇ ਵਿੱਚ ਸ਼ਾਇਦ ਹੀ ਕੋਈ ਅਜਿਹਾ ਦਿਨ ਹੋਵੇਗਾ, ਸਾਲ ਦੇ ਵਿੱਚੋਂ ਉਹਨਾਂ ਦਿਨਾਂ ਦੇ ਵਿੱਚੋਂ ਸ਼ਾਇਦ ਕੋਈ ਅਜਿਹਾ ਦਿਨ ਹੋਊਗਾ ਪਿਆਰਿਓ, ਜਿਸ ਦਿਨ ਕਿਸੇ ਗੁਰੂ ਕੇ ਸਿੱਖ ਨੇ ਆਪਣਾ ਖੂਨ ਨਾ ਵਹਾਇਆ ਹੋਵੇ। ਔਰ ਬੜੇ ਸ਼ਹੀਦ ਨੇ ਸਾਡੀ ਕੌਮ ਦੇ ਵਿੱਚ, ਉਹਨਾਂ ਦੇ ਵਿੱਚੋਂ ਗੁਰੂ ਪਿਆਰ ਵਾਲੇ ਇੱਕ ਗੁਰੂ ਕਾ ਸਿੱਖ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਅਸੀਂ ਅਰਦਾਸ ਦੇ ਵਿੱਚ ਵੀ ਯਾਦ ਕਰਦੇ ਹਾਂ। ਜਦੋਂ ਅਰਦਾਸ ਦੇ ਵਿੱਚ ਇਹ ਬੋਲ ਆਉਂਦੇ ਨੇ ਨਾ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਈ ਖੋਪਰੀਆਂ ਲੁਹਾਈਆਂ। ਖੋਪਰੀਆਂ ਲਹਾਉਣ ਵਾਲਿਆਂ ਦਾ ਨਾਮ ਆਉਂਦਾ ਹੈ। ਉਹ ਖੋਪਰੀਆਂ ਲਹਾਉਣ ਵਾਲੇ ਕੌਣ ਨੇ? ਉਹ ਖੋਪਰੀਆਂ ਲਹਾਉਣ ਵਾਲਾ ਉਹ ਗੁਰੂ ਕਾ ਪਿਆਰਾ, ਉਹ ਗੁਰੂ ਕਾ ਸਿੱਖ ਭਾਈ ਤਾਰੂ ਸਿੰਘ ਦਾ ਨਾਮ ਸਾਹਮਣੇ ਆ ਜਾਂਦਾ ਹੈ। ਭਾਈ ਤਾਰੂ ਸਿੰਘ ਜਵਾਨੀ ਦੀ ਉਮਰ ਹੈ, ਇਹ ਗੱਲ ਅਸੀਂ ਲੈ ਕੇ ਚੱਲਣੀ ਹੈ। ਜਵਾਨੀ ਦੀ ਉਮਰ ਹੈ ਔਰ ਗੁਰੂ ਪਿਆਰ ਵਾਲੇ ਉਹਨਾਂ ਨੇ ਜਵਾਨੀ ਦੀ ਉਮਰ ਦੇ ਵਿੱਚ ਸਿੱਖੀ ਨੂੰ ਆਪਣੇ ਜੀਵਨ ਦੇ ਅੰਦਰ ਲਿਆਂਦਾ, ਆਪਣੇ ਜੀਵਨ ਦੇ ਵਿੱਚ ਕਿਰਤ ਕੀਤੀ। ਜਿਹੜੇ ਜੰਗਲਾਂ ਦੇ ਵਿੱਚ ਸਿੰਘ ਬੈਠੇ ਨੇ ਉਹਨਾਂ ਨੂੰ ਲੰਗਰ ਛਕਾਉਣ ਦੀ ਸੇਵਾ ਕੀਤੀ ਹੈ। ਔਰ ਗੁਰੂ ਪਿਆਰ ਵਾਲਿਓ, ਇਸੇ ਸੇਵਾ ਦੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜ਼ਕਰੀਆ ਖਾਨ ਦੇ ਹੁਕਮ ਦੇ ਨਾਲ। ਜ਼ਕਰੀਆ ਖਾਨ ਦੇ ਦਰਬਾਰ ਦੇ ਵਿੱਚ ਗਏ, ਬਹੁਤ ਗੱਲਾਂ ਹੋਈਆਂ, ਬੜੀ ਕਨਵਰਸੇਸ਼ਨ ਹੋਈ, ਪਰ ਉਹਦੇ ਵਿੱਚੋਂ ਮੈਂ ਦੋ ਗੱਲਾਂ ਆਪ ਜੀ ਦੀ ਖਿਦਮਤ ਰੱਖਣੀਆਂ ਨੇ। ਨੌਜਵਾਨ ਵੀਰ ਧਿਆਨ ਦੇ ਨਾਲ ਸੁਣਿਓ ਵੀਰੋ। ਜਦੋਂ ਭਾਈ ਤਾਰੂ ਸਿੰਘ ਜੀ ਦੀ ਜਵਾਨੀ ਦੀ ਉਮਰ ਹੈ ਤੇ ਭਾਈ ਤਾਰੂ ਸਿੰਘ ਜੀ ਦੀ ਉਮਰ ਅੱਜ ਦੀ ਨੌਜਵਾਨੀ ਵਰਗੀ ਹੋਈ ਹੈ, ਤੇ ਜਦੋਂ ਭਾਈ ਤਾਰੂ ਸਿੰਘ ਜੀ ਨੂੰ ਉੱਥੇ ਲੈ ਕੇ ਗਏ ਨਾ, ਤੇ ਉਸ ਵੇਲੇ ਬੜੇ ਸਵਾਲ ਹੋਏ। ਜ਼ਕਰੀਆ ਖਾਨ ਨੇ ਇੱਕ ਗੱਲ ਆਖੀ, ਉਹ ਆਖਣ ਲੱਗਾ ਕਿ ਤੇਰੀ ਜਵਾਨੀ ਦੀ ਉਮਰ ਹੈ ਸਿੱਖੜਿਆ, ਹਜੇ ਵੀ ਮੰਨ ਜਾ, ਤੇਰੀ ਜਵਾਨੀ ਦੀ ਉਮਰ ਹੈ, ਤੇਰੀ ਉਮਰ ਹਜੇ ਕੋਈ ਬੀਤੀ ਨਹੀਂ, ਤੂੰ ਹਜੇ ਵੀ ਇਸਲਾਮ ਦੇ ਵਿੱਚ ਆ ਜਾ, ਤੈਨੂੰ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਦਿੱਤੀ ਜਾਊਗੀ। ਤੇ ਪਿਆਰਿਓ, ਜਿਹੜਾ ਭਾਈ ਤਾਰੂ ਸਿੰਘ ਜੀ ਨੇ ਜਵਾਬ ਦਿੱਤਾ ਨਾ, ਉਹ ਜਵਾਬ ਸੁਣ ਕੇ ਸਾਨੂੰ ਆਪਣੇ ਉੱਪਰ ਮਾਣ ਮਹਿਸੂਸ ਹੋਵੇਗਾ। ਭਾਈ ਤਾਰੂ ਸਿੰਘ ਜੀ ਆਖਣ ਲੱਗੇ ਕਿ ਖਾਨਾ, ਉਹ ਜਵਾਨੀ ਕਿਹੜੇ ਕੰਮ ਦੀ ਜਿਹੜੀ ਸਤਿਗੁਰੂ ਜੀ ਦੇ ਕੰਮ ਨਾ ਆਵੇ, ਜਿਹੜੇ ਸਤਿਗੁਰੂ ਜੀ ਦੇ ਲੇਖੇ ਨਾ ਲੱਗੇ ਉਹ ਜਵਾਨੀ ਕਿਹੜੇ ਕੰਮ ਦੀ ਹੈ। ਤੇ ਅੱਜ ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਭਾਈ ਤਾਰੂ ਸਿੰਘ ਜੀ ਦੇ ਅਸੀਂ ਆਪਣੇ ਆਪ ਨੂੰ ਕਹਾਉਂਦੇ ਹਾਂ ਵਾਰਸ, ਪਰ ਕੀ ਅਸੀਂ ਵਾਰਸ ਬਣ ਕੇ ਦਿਖਾਇਆ? ਜਿਹੜੀ ਸਤਿਗੁਰੂ ਜੀ ਦੀ ਮੋਹਰ ਕੇਸ ਭਾਈ ਤਾਰੂ ਸਿੰਘ ਜੀ ਦੇ ਸਿਰ ਦੇ ਉੱਪਰ ਸੀ, ਕੀ ਉਹ ਅੱਜ ਸਾਡੇ ਸਿਰ ਦੇ ਉੱਪਰ ਨਹੀਂ? ਕੀ ਦਸਤਾਰ ਸਾਡੇ ਸਿਰ ਦੇ ਉੱਤੇ ਹੈ? ਗੁਰੂ ਕਿਆ ਸਿੱਖਾ, ਅੱਜ ਮੈਂ ਬੇਨਤੀ ਕਰਾਂ ਸਾਡੇ ਜਥੇ ਦੇ ਸ਼ਾਇਰ ਵੀਰ ਲਖਵੀਰ ਸਿੰਘ ਜੀ ਕੋਮਲ, ਉਹ ਜਿਨ੍ਹਾਂ ਦੀ ਲਿਖਤ ਅਸੀਂ ਜ਼ਿਆਦਾ ਆਪ ਸੰਗਤ ਦੀ ਖਿਦਮਤ ਰੱਖਦੇ ਹਾਂ, ਉਹਨਾਂ ਨੇ ਚਾਰ ਕੁ ਸਤਰਾਂ ਲਿਖੀਆਂ ਨੇ। ਉਹ ਕਹਿੰਦੇ, ਕੰਨਾਂ ਵਿੱਚ ਮੁੰਦਰਾਂ ਪਾਈਆਂ, ਕੇਸ ਕਟਾਈ ਫਿਰਦਾ ਏ, ਜਿਹੜਾ ਤਾਜ ਦਿੱਤਾ ਸਰਦਾਰੀ ਦਾ ਸਿਰ ਤੋਂ ਲਾਹੀ ਫਿਰਦਾ ਏ। ਕੰਨਾਂ ਵਿੱਚ ਮੁੰਦਰਾਂ ਪਾਈਆਂ, ਕੇਸ ਕਟਾਈ ਫਿਰਦਾ ਏ, ਸਿਰ ਤੇ ਉੱਪਰ ਦਿੱਤੀ ਦਸਤਾਰ ਉਹ ਸਿਰ ਤੋਂ ਲਾਹੀ ਫਿਰਦਾ ਏ। ਪੜ੍ਹ ਕੇ ਦੇਖ ਇਤਿਹਾਸ, ਕਿੰਨਾ ਕੋਮਲਾ ਕਰਜ਼ ਚੁਕਾਇਆ ਏ, ਖੋਪਰ ਵੀ ਭਾਈ ਤਾਰੂ ਸਿੰਘ ਜੀ ਨੇ ਰੰਬੀਆਂ ਨਾਲ ਲੁਹਾਇਆ ਏ। ਤੇ ਨੌਜਵਾਨ ਵੀਰਾ, ਸਾਨੂੰ ਉਹ ਕਿਉਂ ਭੁੱਲ ਗਏ ਖੋਪਰੀਆਂ ਲੁਹਾਉਣ ਵਾਲੇ? ਔਰ ਸਾਧ ਸੰਗਤ ਬੇਨਤੀ ਕਰਾਂ, ਇਹਦੇ ਵਿੱਚ ਮਾਤਾ ਪਿਤਾ ਦਾ ਵੱਡਾ ਫਰਜ਼ ਬਣਦਾ ਹੈ। ਜੇਕਰ ਸਾਡੇ ਬੱਚੇ ਅੱਜ ਸਿੱਖੀ ਤੋਂ ਬੜਾ ਦੂਰ ਜਾ ਰਹੇ ਨੇ ਨਾ, ਤੇ ਇੱਥੇ ਮਾਤਾ ਪਿਤਾ ਦੀ ਜਿਹੜੀ ਸਿੱਖਿਆ ਹੈ ਉਹ ਵੀ ਬੜੀ ਕੰਮ ਕਰਦੀ ਹੈ। ਜਿਹੜੀ ਮਾਤਾ ਪਿਤਾ ਨੇ ਸਿੱਖਿਆ ਦੇਣੀ ਹੈ, ਜੇਕਰ ਉਹ ਆਪਣੇ ਫਰਜ਼ਾਂ ਨੂੰ ਭੁੱਲ ਜਾਣ ਤੇ ਫਿਰ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਕੀ ਪਤਾ ਲੱਗੇਗਾ? ਮਾਤਾ ਪਿਤਾ ਨੂੰ ਸਿਖਾਉਣਾ ਚਾਹੀਦਾ ਆਪਣੇ ਪੁੱਤਰਾਂ ਨੂੰ, ਆਪਣੇ ਪੁੱਤਰਾਂ ਨੂੰ ਦੱਸਣਾ ਚਾਹੀਦਾ ਹੈ ਕਿ ਸਾਡਾ ਸਿੱਖੀ ਵਿਰਸਾ ਕੀ ਹੈ। ਅੱਜ ਵੇਖਿਆ ਜਾਵੇ ਕਿ ਜ਼ਿਆਦੇ ਬੱਚੇ ਉਹਨਾਂ ਨੂੰ ਈਸਾਈ ਧਰਮ ਦੇ ਬਾਰੇ ਜ਼ਿਆਦਾ ਪਤਾ ਹੈ, ਜਦ ਕਿ ਉਹ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ ਹੈ। ਕਿਉਂ ਪਤਾ ਹੈ? ਕਿਉਂਕਿ ਉਹ ਕਨਵੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਔਰ ਉਹ ਕਨਵੈਂਟ ਸਕੂਲਾਂ ਦੇ ਵਿੱਚ ਟੀਚਰ ਉਹਨਾਂ ਨੂੰ ਇਤਿਹਾਸ ਦੱਸਦੇ ਨੇ ਕਿ ਉਹ ਸੂਲੀ ਤੇ ਚੜ੍ਹਨ ਵਾਲਾ ਮਨਸੂਰ ਕੌਣ ਸੀ। ਤੇ ਪਿਆਰਿਓ, ਇੱਕ ਗੱਲ ਮੈਂ ਮਾਤਾ ਨੂੰ ਆਖਣਾ ਚਾਹਾਂਗਾ ਕਿ ਮਾਤਾ ਜੀ, ਇਤਿਹਾਸ ਦੇ ਵਿੱਚੋਂ ਇੱਕ ਛੋਟੀ ਜਿਹੀ ਸਾਖੀ ਆਉਂਦੀ ਹੈ ਮਹਾਰਾਣੀ ਜਿੰਦਾ ਦੀ। ਮਹਾਰਾਣੀ ਜਿੰਦਾ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਮਿਲੀ ਨਾ, ਤੇ ਉਹਨੇ ਅੱਖਾਂ ਤੋਂ ਤਾਂ ਅੰਨ੍ਹੀ ਹੋ ਚੁੱਕੀ ਸੀ, ਜਦੋਂ ਉਹਨੇ ਆਪਣੇ ਪੁੱਤਰ ਦੇ ਸਿਰ ਦੇ ਉੱਪਰ ਹੱਥ ਲਾਇਆ ਤੇ ਉਹ ਆਖਣ ਲੱਗੀ, ਇਹ ਮੇਰਾ ਦਲੀਪ ਨਹੀਂ ਹੈ, ਮੇਰੇ ਦਲੀਪ ਦੇ ਸਿਰ ਦੇ ਉੱਪਰ ਜੂੜਾ ਹੈ, ਕੇਸ ਨਹੀਂ ਉਹਦੇ। ਤੇ ਸਾਧ ਸੰਗਤ, ਉਸ ਵੇਲੇ ਮਹਾਰਾਜਾ ਦਲੀਪ ਸਿੰਘ ਆਖਣ ਲੱਗਾ, ਮਾਂ ਮੈਂ ਤੇਰਾ ਦਲੀਪ ਸਿੰਘ ਹਾਂ। ਕਹਿਣ ਲੱਗੀ, ਤੂੰ ਕੇਸ ਕਿਉਂ ਕਤਲ ਕਰਾਏ? ਕਹਿਣ ਲੱਗਾ, ਇਹਨਾਂ ਦੀ ਕੌਮ ਦੇ ਵਿੱਚ ਇੱਕ ਐਸਾ ਸੂਰਮਾ ਸੀ ਜਿਹੜਾ ਸੂਲੀ ਦੇ ਉੱਪਰ ਚੜ੍ਹ ਗਿਆ, ਮੈਂ ਇਸ ਕਰਕੇ ਇਹਨਾਂ ਦੀ ਕੌਮ ਦੇ ਵਿੱਚ ਆਇਆ। ਤੇ ਪਿਆਰਿਓ, ਉਸ ਵੇਲੇ ਮਾਤਾ ਨੇ ਜਿਹੜੀ ਗੱਲ ਆਖੀ ਨਾ, ਆਹ ਹਰ ਇੱਕ ਮਾਤਾ ਨੂੰ ਆਖਣੀ ਚਾਹੀਦੀ ਹੈ ਆਪਣੇ ਪੁੱਤਰ ਨੂੰ। ਮਾਤਾ ਨੇ ਇਹ ਗੱਲ ਆਖੀ, ਕਹਿਣ ਲੱਗੀ, ਪੁੱਤਰਾ ਤੈਨੂੰ ਉਹ ਸੂਲੀ ਦੇ ਉੱਪਰ ਚੜ੍ਹਨ ਵਾਲਾ ਮਨਸੂਰ ਚੇਤੇ ਰਹਿ ਗਿਆ, ਪਰ ਤੈਨੂੰ ਕਦੇ ਇਹ ਨਹੀਂ ਪਤਾ ਸੀ ਕਿ ਸਾਡੀ ਕੌਮ ਦੇ ਵਿੱਚ, ਸਾਡੀ ਸਿੱਖ ਕੌਮ ਦੇ ਵਿੱਚ ਐਸੇ ਮਨਸੂਰ ਪਏ ਨੇ ਜਿਨ੍ਹਾਂ ਨੇ ਤੱਤੀਆਂ ਤਵੀਆਂ ਦੇ ਉੱਪਰ ਬਹਿ ਕੇ ਵੀ ਸ਼ਾਂਤੀ ਮਾਣੀ। ਆਹ ਮਾਤਾ ਨੂੰ ਸਿਖਾਉਣਾ ਚਾਹੀਦਾ ਆਪਣੇ ਪੁੱਤਰਾਂ ਨੂੰ, ਤੇ ਸ਼ਾਇਦ ਆਪਣੇ ਪੁੱਤਰ ਸਿੱਖੀ ਦੇ ਰਸਤੇ ਦੇ ਉੱਪਰ ਤੁਰ ਪੈਣ। ਮਾਤਾ ਪਿਤਾ ਦਾ ਵੱਡਾ ਫਰਜ਼ ਹੁੰਦਾ ਹੈ, ਕਿਉਂਕਿ ਗੁਰੂ ਪਿਆਰ ਵਾਲਿਓ, ਜਿਹੜਾ ਇੱਕ ਦਰਖਤ ਹੁੰਦਾ ਹੈ ਨਾ, ਉਹਦੀ ਟਾਹਣੀ ਨੂੰ ਮੋੜ ਕੇ, ਜਿਹੜੀ ਉਹਦੀ ਬਰੀਕ ਟਾਹਣੀ ਹੁੰਦੀ ਹੈ, ਜਿਹੜਾ ਉਹਦਾ ਆਪਾਂ ਕਹਿ ਦਈਏ ਬਰੀਕ ਟਾਹਣੀ ਹੁੰਦੀ ਹੈ, ਉਹਨੂੰ ਮੋੜ ਕੇ ਭਾਵੇਂ ਉਹਨੂੰ ਸੱਤ ਗੰਢਾਂ ਪਾ ਲਓ, ਪਰ ਜਦੋਂ ਵੱਡਾ ਟਾਹਣਾ ਬਣ ਜਾਂਦਾ ਹੈ ਤੇ ਉਹਨੂੰ ਫਿਰ ਮੋੜਿਆ ਨਹੀਂ ਜਾਂਦਾ ਕਿਸੇ ਪਾਸੇ, ਉਹਨੂੰ ਫਿਰ ਕੱਟਣਾ ਹੀ ਪੈਂਦਾ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਆਪ ਸਭ ਦੀ ਖਿਦਮਤ ਦੇ ਵਿੱਚ ਕਿ ਆਪਣੇ ਪੁੱਤਰਾਂ ਨੂੰ ਇਸ ਸਿੱਖੀ ਵਿਰਸੇ ਦੇ ਬਾਰੇ ਜਾਣੂ ਕਰਵਾਈਏ। ਇੱਕ ਸ਼ਾਇਰ ਲਿਖਦਾ ਹੈ ਕਿ ਜਿਨਕੇ ਪੁਰਬ ਮਨਾਤੇ ਹੋ ਉਨਕੀ ਬਾਤ ਵੀ ਸਮਝੋ। ਜਿਨ੍ਹਾਂ ਦੇ ਅਸੀਂ ਪੁਰਬ ਮਨਾਉਂਦੇ ਹਾਂ ਕਿ ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਆ ਗਿਆ, ਅੱਜ ਭਾਈ ਮਨੀ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਆ ਗਿਆ, ਅੱਜ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਆ ਗਿਆ, ਅੱਜ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਗਿਆ, ਪਰ ਅਸੀਂ ਇਹ ਵੇਖੀਏ ਕਿ ਉਹਨਾਂ ਨੇ ਕੀਤਾ ਕੀ, ਆਪਣੇ ਜੀਵਨ ਦੇ ਵਿੱਚ ਕਮਾਇਆ ਕੀ। ਤੇ ਉਹ ਸਭ ਨੂੰ ਆਪਣੇ ਅੰਦਰ ਰੱਖ ਕੇ ਮਾਤਾ ਪਿਤਾ ਆਪਣੇ ਪੁੱਤਰਾਂ ਨੂੰ ਇਤਿਹਾਸ ਦੇ ਬਾਰੇ ਜਾਣੂ ਕਰਵਾਉਣ ਤਾਂ ਜੋ ਉਹ ਸਿੱਖੀ ਵਿਰਸੇ ਦੇ ਵਿੱਚ ਵਾਪਸ ਮੁੜ ਆਉਣ। ਨੌਜਵਾਨ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੀਰੋ, ਬੜੇ ਦੂਰ ਚਲੇ ਗਏ ਹਾਂ ਆਪਣੇ ਘਰ ਤੋਂ, ਆਪਣੇ ਇਸ ਸਿੱਖੀ ਦੇ ਘਰ ਤੋਂ। ਮੈਂ ਦਾਸ ਗੁਰਸ਼ਰਨ ਸਿੰਘ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਰੋ, ਆਪਣੇ ਸਿੱਖੀ ਦੇ ਘਰ ਦੇ ਵਿੱਚ ਮੁੜ ਆਈਏ, ਆਪਣੇ ਵਿਰਸੇ ਦੇ ਵੱਲ ਨੂੰ ਮੁੜ ਆਈਏ, ਉਹਨਾਂ ਕੇਸ, ਉਹਨਾਂ ਦਸਤਾਰਾਂ ਨੂੰ ਦੁਬਾਰਾ ਬੁਲੰਦ ਕਰੀਏ ਜਿਹੜੀਆਂ ਕਿਤੇ ਕਾਬਲ ਕੰਧਾਰ ਤੱਕ ਰਾਜ ਕਰਦੀਆਂ ਹੁੰਦੀਆਂ, ਜਿਹੜੀਆਂ ਕਿਤੇ ਜਮਰੌਦ ਤੱਕ ਰਾਜ ਕਰਦੀਆਂ ਹੁੰਦੀਆਂ ਸੀ। ਉਹਨਾਂ ਦਸਤਾਰਾਂ ਨੂੰ ਮੁੜ ਕਾਇਮ ਕਰੀਏ। ਆਓ, ਇੰਨੀਆਂ ਕੁ ਬੇਨਤੀਆਂ ਕਰਦਾ ਹੈ ਦਸ ਖੇਮਾ ਦਾ ਜਾਚਕ ਹੈ ਜੀ। ਇੰਨੀਆਂ ਕੁ ਬੇਨਤੀਆਂ ਕਰੋ ਜੀ ਪ੍ਰਵਾਨ। ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।